ਔਰ ਮਹਾਂਪੁਰਖਾਂ ਨੇ ਵੀ ਬੜੀ ਕਿਰਪਾ ਕੀਤੀ, ਬੜੀ ਕਿਰਪਾ ਕੀਤੀ। ਚਾਲੀ ਸਾਲ, ਪੰਤਾਲੀ ਸਾਲ ਤਪ ਕਰਕੇ ਸੰਸਾਰ ਦੇ ਭਲੇ ਵਾਸਤੇ ਕੈਸੀ ਜਗ੍ਹਾ ਤੇ ਆ ਕੇ ਬੈਠ ਗਏ। ਇੱਥੇ ਬੈਠ ਕੇ ਸੁਖੀ ਵਰਤਾਇਆ, ਸੁਖੀ ਸੁੱਖ ਵਾਸਤੇ, ਸੰਸਾਰਿਕ ਸੁੱਖ ਵਾਸਤੇ ਉਹਨਾਂ ਨੇ ਬਹੁਤ ਵੱਡਾ ਪਰਉਪਕਾਰ ਆਰਾਧਨਾ ਕੀਤੀ ਇੱਥੇ ਬੈਠ ਕੇ ਉਹਨਾਂ ਨੇ। ਪਰ ਜਪਣ ਵਾਸਤੇ ਵੀ ਮਹਾਂਪੁਰਖਾਂ ਨੇ ਵੀ ਕੀ ਜਪਣਾ ਹੈ ਉਸ ਨੂੰ। ਗੁਰੂ ਨਾਨਕ ਦੇ ਮਿਸ਼ਨ ਨੂੰ ਇੱਥੇ ਉਹਨਾਂ ਨੇ ਚਲਾਉਣ ਵਾਸਤੇ ਯਤਨ ਕੀਤਾ ਕਿ ਤੁਸੀਂ ਜਪਣਾ ਹੈ, ਗੁਰੂ ਦੇ ਬਣਨਾ ਹੈ, ਗੁਰੂ ਦੇ ਬਣਨਾ ਹੈ ਆਪਾਂ। ਤੇ ਗੁਰੂ ਤੋਂ ਬਣ, ਗੁਰੂ ਦਾ ਬਣ ਕੇ ਫਿਰ ਗੁਰੂ ਤੋਂ ਖੱਟਣਾ ਕੀ ਹੈ? ਆਪਾਂ ਤੇ ਹੁਣ ਜਿੰਨੇ ਸੰਸਾਰ ਤੇ ਜੀਵ ਆਨੇ ਨੇ, ਸਾਰੇ ਪਦਾਰਥਾਂ ਨਾਲ ਤੇ ਹੀ ਹੈ, ਸਭ ਪਦਾਰਥਾਂ।